ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਪਾਲ ਦਾ ਸਾਥੀ basant Singh, ਜੋ ਕਿ ਉਸ ਦੇ ਨਾਲ ਹੀ Dibrugarh jail ਦੇ ਵਿੱਚ NSA ਦੇ ਤਹਿਤ ਬੰਦ ਹੈ, ਅੱਜ ਉਸ ਨੂੰ ਪੁਲਿਸ ਨੇ ਭਾਰੀ ਸੁਰੱਖਿਆ ਦੇ ਨਾਲ ਉਹਦੇ ਪਿੰਡ ਲਿਆਂਦਾ, ਕਿਉਂਕਿ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਆਪਣੇ ਪਿੰਡ ਮੋਗਾ ਦੇ ਵਿੱਚ, ਉਹਨਾਂ ਦਾ ਪਿੰਡ ਪੈਂਦਾ ਦੌਲਤਪੁਰਾ, ਉੱਥੇ ਲਿਜਾਇਆ ਜਾਵੇ ਤਾਂ ਕਿ ਉਹ ਆਖਰੀ ਸਮੇਂ ਵਿੱਚ ਆਪਣੀ ਮਾਤਾ ਜੀ ਨੂੰ ਵਿਦਾਈ ਦੇ ਸਕਣ। ਤੇ ਇਸੇ ਮੌਕੇ ਤੁਸੀਂ ਤਸਵੀਰਾਂ ਵੇਖ ਰਹੇ ਹੋ, basant Singh ਜੋ ਕਿ Dibrugarh jail ਦੇ ਵਿੱਚ ਬੰਦ ਹੈ, ਪੁਲਿਸ ਦੀ ਭਾਰੀ ਸੁਰੱਖਿਆ ਦੇ ਹੇਠ ਅੱਜ ਆਪਣੇ ਪਿੰਡ ਦੌਲਤਪੁਰਾ, ਜੋ ਕਿ ਮੋਗਾ ਦੇ ਵਿੱਚ ਪੈਂਦਾ ਹੈ, ਉੱਥੇ ਆਇਆ। ਤੇ ਇਸ ਸਮੇਂ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਸ ਕਦਰ ਉਹਨਾਂ ਨੇ ਆਪਣੀ ਮਾਤਾ ਨੂੰ ਆਖਰੀ ਵਿਦਾਈ ਦਿੱਤੀ। basant Singh ਉਸ ਵੇਲੇ Amritpal Singh ਦੇ ਨਾਲ ਸੀ ਜਿਸ ਵੇਲੇ ਅਜਨਾਲਾ ਥਾਣੇ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਹਮਲਾ ਕੀਤਾ ਗਿਆ ਸੀ, ਜਾਣੀ ਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਇੱਕ ਹਮਲਾ ਹੈ, ਪਰ Amritpal Singh ਤੇ ਉਹਨਾਂ ਦੇ ਸਾਥੀਆਂ ਦਾ ਕਹਿਣਾ ਸੀ ਕਿ ਉਹਨਾਂ ਨੇ ਆਪਣੇ ਮਿੱਤਰ ਨੂੰ ਛੁਡਾਉਣ ਦੇ ਲਈ ਅਜਿਹਾ ਕੁਝ ਕੀਤਾ। ਇਸ ਮੌਕੇ ਅੰਮ੍ਰਿਤਪਾਲ ਦੇ ਪਿਤਾ ਵੀ ਪਹੁੰਚੇ, ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਉਹਨਾਂ ਦਾ।
ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਪਾਲ ਦਾ ਸਾਥੀ ਬਸੰਤ।
basant Singh.
ਹਰੇਕ ਨੇ ਜਾਣਾ ਹੀ ਆ ਇਹ, ਕਿਉਂਕਿ ਗੁਰੂ ਮਹਾਰਾਜ ਦਾ ਜੋ ਆਇਆ ਸੋ ਚਲਸੀ ਸਭ ਕੋਈ ਇਹੀ ਵਾਰੀ ਦੇ ਅਨੁਸਾਰ ਉਹਨਾਂ ਦੀ ਜੋ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਆ। ਤੇ ਉਹਨਾਂ ਦੇ ਜਿਹੜੀ ਅੱਜ ਅੰਤਮ ਸੰਸਕਾਰ ਸੀਗਾ, ਉਹਨਾਂ ਦੀ ਮ੍ਰਿਤੂ ਹੋਈ ਨੂੰ 3-4 ਦਿਨ ਹੋ ਗਏ ਸੀ ਤੇ ਉਹ basant Singh ਦੀ ਉਡੀਕ 'ਚ ਹੀ ਉਹਨਾਂ ਨੂੰ ਇੰਨੇ ਦਿਨ ਰੱਖਿਆ ਗਿਆ। ਤਾਂ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਅਸੀਂ ਮਾਤਾ ਜੀ ਨੂੰ ਵੀ ਉਹ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ, ਤੇ ਇਹੀ ਸਾਡੀ ਅਰਦਾਸ ਬੇਨਤੀ ਹੈ।
basant Singh ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੁਣੇ ਆਏ ਤੇ ਕੋਈ ਸੁਨੇਹਾ ਦਿੱਤਾ ਹੋਵੇ ਅੰਮ੍ਰਿਤਪਾਲ ਹੋਰਾਂ ਦਾ?
ਨਹੀਂ ਬਰਸਾ ਇੱਥੇ ਮੌਕਾ ਨਹੀਂ। ਨਹੀਂ, ਮੈਂ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਥੋੜ੍ਹੇ ਦਿਨ ਉੱਦਣ ਜਿੱਦਣ ਉਹਨਾਂ ਦੀ ਮਾਤਾ ਗੁਜ਼ਰੀ, ਉਹ ਮੈਂ ਉੱਥੇ ਸੀਗਾ ਜੇਲ੍ਹ 'ਚ ਹੀ, ਉੱਥੇ ਮਿਲੇ ਸੀਗੇ ਤੇ ਠੀਕ ਠਾਕ ਹੈ, ਸਾਰੇ ਸਿੰਘ ਚੜ੍ਹਦੀ ਕਲਾ 'ਚ ਸੀ ਤੇ ਉੱਦਣ basant Singh ਹੀ ਮਿਲੇ, ਵਧੀਆ ਠੀਕ ਸੀ।